ਜਨਮ ਦਿਨ ਤੇ ਚੱਲਣੇ ਸਨ ਗਾਣੇ, ਪਰ ਚੱਲ ਗਈਆਂ ਨੇ ਗੋਲੀਆਂ। ਪੰਜ ਵਿਅਕਤੀ ਹੋਏ ਨੇ ਗੰਭੀਰ ਜ਼ਖਮੀ, ਹਸਪਤਾਲ ਦੇ ਵਿੱਚ ਨੇ ਜੇਰੇ ਇਲਾਜ ਤੇ ਮਾਮਲਾ ਪਹੁੰਚ ਗਿਆ ਪੁਲਿਸ ਤੱਕ। ਜੀ ਹਾਂ, ਅਸੀਂ ਜਨਮ ਦਿਨ ਦੀਆਂ ਪਾਰਟੀਆਂ ਤੇ ਲੋਕਾਂ ਨੂੰ ਕੇਕ ਕੱਟਦੇ ਹੋਏ, ਲਜ਼ੀਜ਼ ਖਾਣੇ ਖਾਂਦੇ ਹੋਏ ਦੇਖਦੇ ਹਾਂ, ਉਹਨਾਂ ਨੂੰ ਗਾਣਿਆਂ ਤੇ ਨੱਚਦੇ ਟੱਪਦੇ ਹੋਏ ਦੇਖਦੇ ਹਾਂ, ਪਰ ਜੇਕਰ ਗਾਣੇ ਚੱਲਣ ਦੀ ਥਾਂ ਤੇ ਗੋਲੀਆਂ ਚੱਲ ਜਾਣ ਤਾਂ ਫਿਰ ਕਿਹੋ ਜਿਹਾ ਲੱਗੇਗਾ? ਸੁਭਾਵਿਕ ਤੌਰ ਤੇ ਬੁਰਾ ਲੱਗੇਗਾ। ਜੇਕਰ ਗੋਲੀਆਂ ਚੱਲੀਆਂ ਨੇ ਤੇ ਮਾਮਲਾ ਪੁਲਿਸ ਤੱਕ ਵੀ ਪਹੁੰਚੇਗਾ, ਪੁਲਿਸ ਵੀ ਇਸ ਮਾਮਲੇ ਦੇ ਵਿੱਚ ਇਨਵੋਲਵ ਹੋਏਗੀ। ਜੀ ਹਾਂ, ਅਜਿਹਾ ਇੱਕ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬਠਿੰਡੇ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਜਨਮ ਦਿਨ ਦੀ ਪਾਰਟੀ ਚੱਲ ਰਹੀ ਸੀ। ਸਾਰੇ ਜਿਹੜੇ ਕਿ ਅਲੱਗ-ਅਲੱਗ ਤਰ੍ਹਾਂ ਦੇ ਖਾਣੇ ਖਾਣ ਦੇ ਵਿੱਚ ਵਿਅਸਤ ਸਨ। ਇਸ ਪਾਰਟੀ ਨੂੰ ਸਾਰੇ ਬਹੁਤ ਜ਼ਿਆਦਾ ਮਾਣ ਰਹੇ ਸਨ ਤੇ ਅਚਾਨਕ ਹੀ ਦੋ ਵਿਅਕਤੀ ਜਿਹੜੇ ਕਿ ਹੋਟਲ ਦੇ ਵਿੱਚ ਦਾਖਲ ਹੁੰਦੇ ਨੇ ਤੇ ਉਹਨਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਤਹਿਤ ਪੰਜ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ ਤੇ ਤੁਰੰਤ ਹੀ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ ਤੇ ਪੁਲਿਸ ਮੌਕੇ ਤੇ ਹੀ ਪਹੁੰਚ ਜਾਂਦੀ ਹੈ। ਇਸ ਪਾਰਟੀ ਦੇ ਰੰਗ ਦੇ ਵਿੱਚ ਭੰਗ ਪੈ ਜਾਂਦਾ ਹੈ ਤੇ ਪੁਲਿਸ ਦੇ ਜਦੋਂ ਇੱਥੇ ਪਹੁੰਚਦੀ ਹੈ ਤਾਂ ਪੁਲਿਸ ਦੇ ਜਿਹੜੇ ਅਧਿਕਾਰੀ ਨੇ, ਡੀਐਸਪੀ ਹਰਵੰਤ ਸਿੰਘ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਪਾਰਟੀ ਦੇ ਵਿੱਚ ਜਿਹੜੇ ਸ਼ਾਮਿਲ ਨੌਜਵਾਨ ਸਨ, ਉਹਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਸੀ, ਜਿਹੜਾ ਕਿ ਇਸ ਪਾਰਟੀ ਦੇ ਦੌਰਾਨ ਹੀ ਹੋਇਆ ਹੈ। ਇਹਨਾਂ ਦੇ ਵਿੱਚੋਂ ਜਿਹੜੇ ਨੌਜਵਾਨਾਂ ਦੇ ਵਿੱਚ ਲੜਾਈ ਹੋਈ ਹੈ, ਇੱਕ ਪਾਰਟੀ ਨੇ ਆਪਣੇ ਬਾਹਰੋਂ ਕਿਸੇ ਹੋਰ ਦੋਸਤਾਂ ਨੂੰ ਬੁਲਾਇਆ, ਜਿਹੜੇ ਕਿ ਹਥਿਆਰ ਲੈ ਕੇ ਆਪਣੇ ਨਾਲ ਜਿਹੜੇ ਇਸ ਹੋਟਲ ਦੇ ਵਿੱਚ ਦਾਖਲ ਹੋਏ ਸਨ। ਉਹਨਾਂ ਦੇ ਵੱਲੋਂ ਜਿਹੜੀਆਂ ਇਹ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੇ ਤਹਿਤ ਪੰਜ ਜਿਹੜੇ ਲੋਕ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਇਸ ਤੋਂ ਬਾਅਦ ਇਹ ਪਾਰਟੀ ਲਗਭਗ ਖਤਮ ਹੀ ਹੋ ਗਈ ਤੇ ਮਾਮਲਾ ਹੁਣ ਪੁਲਿਸ ਦੇ ਹੱਥ ਲੱਗ ਗਿਆ। ਪੁਲਿਸ ਹੁਣ ਇਸ ਦੀ ਜਾਂਚ ਪੜਤਾਲ ਕਰ ਰਹੀ ਹੈ ਕਿ ਆਖਿਰ ਇਹ ਵਿਅਕਤੀ ਕੌਣ ਸਨ ਤੇ ਇਹਨਾਂ ਨੂੰ ਇਹਨਾਂ ਜਿਹੜੀ ਪਾਰਟੀ ਵਿੱਚ ਸ਼ਾਮਿਲ ਲੋਕਾਂ ਵਿੱਚੋਂ ਕਿਸ ਨੇ ਬੁਲਾਇਆ ਸੀ, ਕਿਸ ਗੱਲ ਨੂੰ ਲੈ ਕੇ ਇਹਨਾਂ ਵਿੱਚ ਝਗੜਾ ਹੋਇਆ ਸੀ। ਇਸ ਗੱਲ ਦੀ ਜਿਹੜੀ ਜਾਂਚ ਪੜਤਾਲ ਹੈ ਹੁਣ ਪੁਲਿਸ ਕਰ ਰਹੀ ਹੈ। ਕਿਸੇ ਗੱਲ ਨੂੰ ਲੈ ਕੇ ਝਗੜਾ ਹੋਣਾ ਇਹ ਬਹੁਤੀ ਕੋਈ ਵੱਡੀ ਗੱਲ ਨਹੀਂ ਹੈ, ਪਰ ਕਿਸੇ ਦੀ ਪਾਰਟੀ ਦੇ ਵਿੱਚ ਜਾ ਕੇ ਰੰਗ ਦੇ ਵਿੱਚ ਭੰਗ ਪਾਉਣਾ ਇਹ ਬਹੁਤ ਬੁਰੀ ਗੱਲ ਹੈ। ਹਾਲਾਂਕਿ ਇਹ ਜਿਹੜਾ ਮਾਮਲਾ ਪੁਲਿਸ ਤੱਕ ਪਹੁੰਚ ਗਿਆ, ਪੁਲਿਸ ਨੇ ਇਸ ਦੀ ਜਾਂਚ ਪੜਤਾਲ ਵੀ ਸ਼ੁਰੂ ਕਰ ਦਿੱਤੀ ਹੈ, ਪਰ ਜਿਨ ਜਿਸ ਪਰਿਵਾਰ ਦਾ ਇਹ ਫੰਕਸ਼ਨ ਸੀ, ਜਿਸ ਪਰਿਵਾਰ ਦੀ ਇਹ ਪਾਰਟੀ ਸੀ, ਉਹ ਤਾਂ ਬੇਰੰਗ ਹੋ ਗਈ, ਉਹਨਾਂ ਦੀ ਪਾਰਟੀ ਦਾ ਰਸ ਚਲਾ ਗਿਆ ਤੇ ਪਾਰਟੀ ਅੱਧ ਵਿਚਾਲੇ ਹੀ ਰੁਕ ਗਈ। ਸੋ ਇਸ ਕਰਕੇ ਨੌਜਵਾਨਾਂ ਨੂੰ ਅਜਿਹਾ ਕੋਈ ਵੀ ਕੰਮ ਨਹੀਂ ਕਰਨਾ ਚਾਹੀਦਾ, ਅਜਿਹਾ ਕਿਸੇ ਵੀ ਪ੍ਰਕਾਰ ਦਾ ਕੋਈ ਝਗੜਾ ਜਿਹੜਾ ਕਿ ਕ੍ਰੀਏਟ ਨਹੀਂ ਕਰਨਾ ਚਾਹੀਦਾ, ਜਿਸ ਨਾਲ ਕਿਸੇ ਪਾਰਟੀ ਦਾ ਜਿਹੜਾ ਰੰਗ ਉਹ ਭੰਗ ਦੇ ਵਿੱਚ ਬਦਲੇ, ਪਾਰਟੀ ਦਾ ਸੋਝ ਸਵਾਦ ਖਰਾਬ ਹੋਵੇ। ਸੋ ਇਸੇ ਤਰ੍ਹਾਂ ਇਸ ਪਾਰਟੀ ਦੇ ਵਿੱਚ ਜਿਹੜੇ ਨੌਜਵਾਨ ਸਨ, ਉਹਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਜਾਂਦਾ ਹੈ, ਜਿਸ ਦੇ ਕਾਰਨ ਉਹਨਾਂ ਵਿੱਚ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ, ਲੋਕ ਇੱਕ ਦੂਸਰੇ ਦੇ ਮੂੰਹ ਵੱਲ ਦੇਖਣ ਲੱਗ ਪੈਂਦੇ ਨੇ। ਇੱਥੋਂ ਤੱਕ ਕਿ ਝਗੜਾ ਇਸ ਹੱਦ ਤੱਕ ਵੱਧ ਗਿਆ ਕਿ ਇਹਨਾਂ ਦੇ ਵਿੱਚੋਂ ਇੱਕ ਧਿਰ ਨੇ ਬਾਹਰੋਂ ਫੋਨ ਕਰਕੇ ਆਪਣੇ ਹੋਰ ਦੋਸਤਾਂ ਨੂੰ ਬੁਲਾਇਆ ਜਿਹੜੇ ਕਿ ਆਪਣੇ ਨਾਲ ਹਥਿਆਰ ਲੈ ਕੇ ਆਏ ਸਨ ਤੇ ਇਹਨਾਂ ਨੇ ਹੋਟਲ ਦੇ ਅੰਦਰ ਵੜਦਿਆਂ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਹਾਲਾਂਕਿ ਜਾਨ ਦਾ ਬਚਾ ਰਿਹਾ, ਜਾਨ ਠੀਕ ਹੈ ਸਭ ਦੀ, ਪਰ ਫਿਰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਹੋ ਰਿਹਾ ਹੈ। ਇਸ ਤਰ੍ਹਾਂ ਇਹ ਪਾਰਟੀ ਜਿਹੜੀ ਕਿ ਅੱਧ ਵਿਚਾਲੇ ਹੀ ਰੁਕ ਜਾਂਦੀ ਹੈ। ਹੁਣ ਮਾਮਲਾ ਪੁਲਿਸ ਤੱਕ ਪਹੁੰਚ ਗਿਆ। ਪੁਲਿਸ ਜਿਹੜੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਉਹਨਾਂ ਦੀ ਭਾਲ ਕਰ ਰਹੀ ਹੈ ਤੇ ਪੁਲਿਸ ਦਾ ਇਹ ਕਹਿਣਾ ਹੈ ਕਿ ਇਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ।